ਮੋਹਾਲੀ ਦੇ ਸੈਕਟਰ ਇਕਹੱਤਰ ਦੇ ਵਿੱਚ Pinky Dhaliwal, ਦੇਰ ਰਾਤ ਉਹਨਾਂ ਦੇ ਘਰ ਦੇ ਬਾਹਰ ਜਿਹੜੀ ਕਿ ਅਣਪਛਾਤੇ ਲੋਕਾਂ ਵੱਲੋਂ ਫਾਇਰਿੰਗ ਕੀਤੀ ਗਈ ਹੈ।
ਕਰੀਬ ਦਸ ਵਜੇ ਇਨਫੋਰਮੇਸ਼ਨ ਮਿਲੀ ਸੀ ਕਿ ਉਹਨਾਂ ਦੇ ਘਰੇ ਫਾਇਰਿੰਗ ਹੋਈ ਹੈ। ਇਮੀਡੀਏਟਲੀ ਸਾਡੀ ਪੁਲਿਸ ਟੀਮਸ ਉੱਥੇ ਮੌਕੇ ਤੇ ਪਹੁੰਚੀਆਂ ਤੇ ਅਸੀਂ ਜਿਹੜਾ ਏਰੀਆ ਹੈ ਉਹਨੂੰ ਸਿਕਿਉਰ ਕੀਤਾ।
ਲੱਗਦਾ ਇਹ ਕੌਣ ਲੋਕ ਸੀਗੇ, ਕਿੰਨੇ ਲੋਕ ਸੀਗੇ ਜਿਨ੍ਹਾਂ ਨੇ ਫਾਇਰਿੰਗ ਕੀਤੀ, ਕਾਹਦੇ ਉੱਤੇ ਆਏ ਸੀਗੇ ਜੀ ਇਹ?
ਦੋ ਮੁੰਡੇ ਸੀਗੇ ਜੀ ਉਹਦੇ ਤੇ ਮੋਟਰਸਾਈਕਲ ਤੇ, ਯੂਪੀ ਨੰਬਰ ਸੀਗਾ। ਬਾਕੀ ਉਹਦੀ ਆਥੈਂਟਿਸਿਟੀ ਨੰਬਰ ਦੀ ਉਹ ਵੈਰੀਫਾਈ ਕਰ ਰਹੇ ਹਾਂ ਜੀ ਅਸੀਂ।
ਮੋਹਾਲੀ ਦੇ ਸੈਕਟਰ ਇਕਹੱਤਰ ਦੇ ਵਿੱਚ Pinky Dhaliwal ਜਿਹੜੇ ਕਿ ਪ੍ਰੋਡਿਊਸਰ ਹੈ, ਪਹਿਲਾਂ ਵੀ ਵਿਵਾਦਾਂ 'ਚ ਰਹੇ, Sunanda Sharma ਦੇ ਨਾਲ ਉਹਨਾਂ ਦਾ ਨਾਮ ਆਇਆ ਸੀਗਾ ਜਦੋਂ ਉਹਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ। ਦੇਰ ਰਾਤ ਉਹਨਾਂ ਦੇ ਘਰ ਦੇ ਬਾਹਰ ਜਿਹੜੀ ਕਿ ਅਣਪਛਾਤੇ ਲੋਕਾਂ ਵੱਲੋਂ ਫਾਇਰਿੰਗ ਕੀਤੀ ਗਈ ਹੈ। ਕੀ ਹੈ ਪੂਰਾ ਮਾਮਲਾ, ਕੀ ਮਾਮਲਾ ਦਰਜ ਕੀਤਾ ਗਿਆ? ਇਸ ਵੇਲੇ ਸਾਡੇ ਨਾਲ ਡੀਐਸਪੀ ਪ੍ਰੀਤਮ ਸਿੰਘ ਚਹਿਲ ਜੀ ਸਾਡੇ ਨਾਲ ਮੌਜੂਦ ਨੇ। ਚਹਿਲ ਸਾਹਿਬ, ਇਹ ਕੀ ਅ, ਕਦੋਂ ਇਨਫੋਰਮੇਸ਼ਨ ਮਿਲੀ ਸੀ ਤੇ ਕੀ ਹੈਗਾ ਪੂਰਾ ਮਾਮਲਾ ਜੀ?
ਇਹ ਜੀ ਕੱਲ੍ਹ ਰਾਤ ਸਾਨੂੰ ਕਰੀਬ ਦਸ ਵਜੇ ਇਨਫੋਰਮੇਸ਼ਨ ਮਿਲੀ ਸੀ ਕਿ ਉਹਨਾਂ ਦੇ ਘਰੇ ਫਾਇਰਿੰਗ ਹੋਈ ਹੈ। ਇਮੀਡੀਏਟਲੀ ਸਾਡੀ ਪੁਲਿਸ ਟੀਮਸ ਉੱਥੇ ਮੌਕੇ ਤੇ ਪਹੁੰਚੀਆਂ ਤੇ ਅਸੀਂ ਜਿਹੜਾ ਏਰੀਆ ਹੈ ਉਹਨੂੰ ਸਿਕਿਉਰ ਕੀਤਾ। ਉਹਦੇ ਸੰਬੰਧ ਦੇ ਵਿੱਚ ਅਸੀਂ ਮੁਕੱਦਮਾ ਰਜਿਸਟਰ ਕੀਤਾ ਹੈ ਜੀ ਤੇ ਅਸੀਂ ਲੱਗੇ ਹੋਏ ਹਾਂ ਜੀ, ਟਰੇਸ ਕਰ ਰਹੇ ਹਾਂ ਜੀ ਇਹਨੂੰ ਕੇਸ ਨੂੰ।
ਕੁਛ ਲੱਗਦਾ ਇਹ ਕੌਣ ਲੋਕ ਸੀਗੇ, ਕਿੰਨੇ ਲੋਕ ਸੀਗੇ ਜਿਨ੍ਹਾਂ ਨੇ ਫਾਇਰਿੰਗ ਕੀਤੀ, ਕਾਹਦੇ ਉੱਤੇ ਆਏ ਸੀਗੇ ਜੀ ਇਹ?
ਇਹ ਮੋਟਰਸਾਈਕਲ ਤੇ ਆਏ ਸੀਗੇ ਜੀ, ਦੋ ਬੰਦੇ ਆਏ ਸੀ। ਅ, ਬਾਕੀ ਇਸ ਟਾਈਮ ਤੇ ਰਿਵੀਲ ਕਰਨਾ ਕਿ ਕੀ ਸਾਡੇ ਕੋਲ ਹਾਲੇ ਤੱਕ ਫਿਲਹਾਲ ਅਪਡੇਟ ਹੈ ਇਹਦੇ ਵਿੱਚ, ਉਹ ਠੀਕ ਨਹੀਂ ਰਹੂਗਾ। ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਟਾਈਮਲੀ ਜਦ ਹੋ ਜਾਂਦਾ ਕੰਪਲੀਟ ਤਾਂ ਸਾਨੂੰ ਸਾਰਾ ਬਰੀਫ ਕੀਤਾ ਜਾਊਗਾ ਪ੍ਰੋਪਰਲੀ।
ਸਰ, ਇਹ ਵੀ ਦੱਸਿਆ ਜਾ ਰਿਹਾ ਨੰਬਰ ਸੀਗਾ ਜਿਹੜਾ ਮੋਟਰਸਾਈਕਲ ਦਾ, ਉਹ ਯੂਪੀ ਦਾ ਨੰਬਰ ਸੀਗਾ, ਮੋਟਰਸਾਈਕਲ ਦੇ ਉੱਪਰ ਆਏ ਸੀਗੇ। ਕਿੰਨੇ ਕੁ ਲੋਕ ਸੀਗੇ?
ਦੋ ਮੁੰਡੇ ਸੀਗੇ ਜੀ ਉਹਦੇ ਤੇ ਮੋਟਰਸਾਈਕਲ ਤੇ, ਯੂਪੀ ਨੰਬਰ ਸੀਗਾ। ਬਾਕੀ ਉਹਦੀ ਆਥੈਂਟਿਸਿਟੀ ਨੰਬਰ ਦੀ ਉਹ ਵੈਰੀਫਾਈ ਕਰ ਰਹੇ ਹਾਂ ਜੀ ਅਸੀਂ।
ਇਹ ਲੱਗਦਾ ਨੂੰ ਗੈਂਗਸਟਰ ਨਾਲ ਵੀ ਜੋੜ ਕੇ ਦੇਖਿਆ ਜਾ ਰਿਹਾ, ਕਿਉਂਕਿ ਪਿਛਲੇ ਸਮੇਂ 'ਚ ਜਿਹੜਾ ਅ, ਸਿੰਗਰਾਂ ਦਾ ਗੈਂਗਸਟਰਾਂ ਦੇ ਨਾਲ ਆ ਰਿਹਾ ਸੀਗਾ, ਧਮਕੀਆਂ ਆ ਰਹੀ ਸੀ ਇਹਨੂੰ, ਉਹਦੇ ਨਾਲ ਵੀ ਜੋੜ ਕੇ ਦੇਖਿਆ ਜਾ ਰਿਹਾ।
ਇਸ ਟਾਈਮ ਤੇ ਕੋਈ ਵੀ ਪੋਸਿਬਿਲਿਟੀ ਨੂੰ ਆਪਾਂ ਰੂਲ ਆਊਟ ਨਹੀਂ ਕਰ ਸਕਦੇ, ਸਾਰਾ ਕੁਝ ਐਕਸਪਲੋਰ ਕਰ ਰਹੇ ਹਾਂ ਤੇ ਜਿਸ ਦਾ ਵੀ ਇਹਦੇ ਵਿੱਚ ਰੋਲ ਹੋਇਆ ਉਹਦੇ ਖਿਲਾਫ ਬਣਦੀ ਕਾਰਵਾਈ ਹੋਊਗੀ ਜੀ। ਜੀ।
ਇਹ ਸਨ ਡੀਐਸਪੀ ਚਹਿਲ ਸਾਹਿਬ, ਜਿਨ੍ਹਾਂ ਨੇ ਦੱਸਿਆ ਕਿ ਅਣਪਛਾਤੇ ਲੋਕਾਂ ਦੇ ਖਿਲਾਫ ਜਿਹੜਾ ਹੈਗਾ ਮਾਮਲਾ ਦਰਜ ਕਰ ਦਿੱਤਾ ਗਿਆ ਹੈਗਾ। ਹਰ ਇੱਕ ਐਂਗਲ ਦੇ ਨਾਲ ਇਸ ਪੂਰੇ ਮਾਮਲੇ ਦੀ ਜਿਹੜੀ ਜਾਂਚ ਕੀਤੀ ਜਾ ਰਹੀ ਹੈ। ਕੈਮਰਾਮੈਨ ਜਗਜੀਤ ਦੇ ਨਾਲ ਦਲਜੀਤ ਸਿੰਘ, ਪੀਟੀਸੀ ਨਿਊਜ਼, ਮੋਹਾਲੀ।